ਮੱਥਾ ਟੇਕ ਕੇ ਸ਼ਾਬਾਸ਼ ਆਪਣੀ ਕਲਾਸਿਸ ਵਿੱਚ ਚਲੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਅੱਗੇ ਤੇ ਸਾਧ ਸੰਗਤ ਅੱਗੇ ਬੇਨਤੀ ਹੈ ਕਿ ਜਦੋਂ ਵੀ ਆਪਾਂ ਦੀਵਾਨ ਦੀ ਕੋਈ ਸਮਾਪਤੀ ਹੁੰਦੀ ਹੈ ਜਾਂ ਕੋਈ ਪ੍ਰੋਗਰਾਮ ਦੀ ਸਮਾਪਤੀ ਹੁੰਦੀ ਹੈ, ਰੌਲਾ ਨਾ ਪਾਇਆ ਕਰੋ ਪਲੀਜ਼। ਬੱਚਿਆਂ ਨੂੰ ਬੇਨਤੀ ਹੈ ਚੁੱਪ ਦਾ ਦਾਨ ਬਖਸ਼ੋ। ਗੁਰੂ ਸਾਹਿਬ ਦਾ ਦਰਬਾਰ ਸਜਿਆ ਹੋਇਆ ਹੈ। ਬੀਬੀਆਂ ਨੇ ਉਹਨਾਂ ਨੇ ਰਲ ਮਿਲ ਕੇ ਇੱਕ ਸਹਿਜ ਪਾਠ ਜੋ ਆਰੰਭਤਾ ਕਰਨੀ ਹੈ ਤੇ ਸੋਮਵਾਰ ਉਸ ਦੇ ਭੋਗ ਪਾਏ ਜਾਣਗੇ। ਸ਼ਾਮ ਨੂੰ 6 ਵਜੇ ਤੋਂ ਲੈ ਕੇ 8:30 ਵਜੇ ਤੱਕ ਦੀਵਾਨ ਸਜਣਗੇ। ਆਓ ਧੰਨ ਧੰਨ ਬਾਬਾ ਦੀਪ ਸਿੰਘ ਦੀ ਯਾਦ ਵਿੱਚ ਆਪਾਂ ਸੋਮਵਾਰ ਨੂੰ ਸਾਰੇ ਇਕੱਠੇ ਹੋ ਕੇ ਗੁਰੂ ਦਾ ਨਾਮ, ਗੁਰੂ ਦੀ ਬਾਣੀ ਨੂੰ ਜਪੀਏ ਅਤੇ ਉਹਨਾਂ ਨੂੰ ਯਾਦ ਕਰੀਏ, ਉਹਨਾਂ ਸੂਰਮਿਆਂ ਨੂੰ ਜਿਨ੍ਹਾਂ ਨੇ ਆਪਣੇ ਆਪ ਨੂੰ ਵਾਰ ਦਿੱਤਾ। ਸੂਰਾਂ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਅਸੀਂ ਉਹਨਾਂ ਸੂਰਬੀਰਾਂ ਨੂੰ ਯਾਦ ਕਰਨਾ ਹੈ ਭਾਈ। ਤੇ ਇਸ ਹੁਣ ਆਪਣੇ ਵਿੱਚ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਕਥਾ ਕਰਨਗੇ। ਉਪਰੰਤ 12:15 ਵਜੇ ਭਾਈ ਸਾਹਿਬ ਭਾਈ ਸਤਵਿੰਦਰ ਸਿੰਘ ਜੀ ਦਿੱਲੀ ਵਾਲੇ, ਉਹ ਜਥਾ ਆ ਕੇ ਆਪਾਂ ਨੂੰ ਗੁਰੂ ਦੀ ਕੀਰਤਨ ਬਾਣੀ ਸਰਵਣ ਕਰਾਉਣਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਜੇ ਹੋਰ ਕਿਸੇ ਨੇ ਕੋਈ ਸੇਵਾ ਜਾਂ ਕੋਈ ਆਉਣ ਵਾਲੇ ਸੰਡੇ ਵਿੱਚ ਕੋਈ ਯੋਗਦਾਨ ਪਾਉਣਾ ਹੋਵੇ, ਉਹ ਭਾਈ ਸਾਨੂੰ ਲਿਖਾ ਸਕਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਮਹਾਰਾਜ ਬਖਸ਼ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।
ਡੰਡੌਤ ਬੰਦਨ ਅਨਕ ਵਾਰ,
ਵਾਹਿਗੁਰੂ ਵਾਹਿਗੁਰੂ।
ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਗਊ ਬ੍ਰਾਹਮਣ ਕਉ ਕਰ ਲਾਵਹੁ, ਗੋਬਰ ਤਰਨ ਨਾ ਜਾਈ।
ਧੋਤੀ ਟਿੱਕਾ ਤੈ ਜਪ ਮਾਲੀ, ਧਾਨ ਮਲੇਛਾਂ ਖਾਈ। ਅੰਤਰ ਪੂਜਾ ਪੜ੍ਹੇ ਕਤੇਬਾ, ਸੰਜਮ ਧੁਰ ਕਾ ਭਾਈ। ਛੋਡੀ ਲੈ ਪਾਖੰਡਾ, ਨਾਮ ਲਈਐ ਜਾਹੇ ਤਰੰਦਾ।
ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਆਪ ਸਭ ਸੰਗਤਾਂ ਨੇ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਬਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਉੱਪਰ ਸੁਭਾਇਮਾਨ, ਦਸਾਂ ਪਾਤਸ਼ਾਹੀਆਂ ਦੇ ਪਾਵਨ ਪ੍ਰਤੱਖ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਐਸੇ ਮਹਾਨ ਸਤਿਗੁਰਾਂ ਦੇ ਚਰਨਾਂ ਦੀ ਸ਼ਰਨ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਐਸੀ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਧੁਰ ਕੀ ਬਾਣੀ ਦੀ ਕਥਾ ਵਿਚਾਰ, ਸਤਿਗੁਰੂ ਜੀ ਵੱਲੋਂ ਬਖਸ਼ਿਸ਼ ਕੀਰਤਨ ਨੂੰ ਸਰਵਣ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਜਿਹੜਾ ਵੀ ਸਮਾਂ ਸਾਧ ਸੰਗਤ ਜੀ ਇਸ ਸਾਧ ਸੰਗਤ ਵਿੱਚ ਬਤੀਤ ਹੋ ਜਾਂਦਾ ਹੈ, ਕੇਵਲ ਉਹੀ ਸਮਾਂ ਪਰਮੇਸ਼ਰ ਦੀ ਦਰਗਾਹ ਸੱਚਖੰਡ ਵਿੱਚ ਪ੍ਰਮਾਣਿਕ ਹੈ। ਉਂਝ ਆਪਾਂ ਬਹੁਤਾ ਸਮਾਂ ਸੌਣ ਵਿੱਚ, ਖਾਣ ਪੀਣ ਵਿੱਚ, ਦੁਨੀਆ ਦੇ ਕੰਮਾਂ ਧੰਦਿਆਂ ਦੇ ਵਿੱਚ ਬਤੀਤ ਕਰਦੇ ਹਾਂ। ਸਮਾਂ ਬੜੀ ਕੀਮਤੀ ਚੀਜ਼ ਹੈ। ਬਹੁਤ ਵੱਡੇ ਭਾਗਾਂ ਦੇ ਨਾਲ ਹੀ ਮਨੁੱਖਾ ਜਨਮ ਰੂਪ ਜਿਹੜਾ ਸਮਾਂ ਸਾਨੂੰ ਮਿਲਿਆ, ਔਰ ਇਹਦੀ ਅਸਲੀ ਕੀਮਤ ਪਰਮੇਸ਼ਰ ਦੇ ਪਿਆਰੇ ਭਗਤ ਗੁਰਸਿੱਖ ਹੀ ਪਾਉਂਦੇ ਹੈ, ਸਿਮਰਨ ਜਪਦੇ ਹਨ। ਪਰ ਸਤਿਗੁਰੂ ਜੀ ਨੇ ਸਾਡੇ ਤੇ ਮਹਾਨ ਬਖਸ਼ਿਸ਼ ਕੀਤੀ ਹੈ। ਜਿਹੜਾ ਗ੍ਰਸਥੀ ਹੈ, ਧਰਮ ਦੀ ਕਿਰਤ ਕਰਦਾ ਹੈ, ਜੇ ਉਹ ਸਵੇਰੇ ਔਰ ਸ਼ਾਮ ਦੋ ਸਮੇਂ ਵੀ ਸਤਿਗੁਰੂ ਜੀ ਦੀ ਸੰਗਤ ਵਿੱਚ ਹਾਜ਼ਰੀ ਭਰ ਲਵੇ ਔਰ ਸਤਿਗੁਰੂ ਜੀ ਦੇ ਦੱਸੇ ਹੋਏ ਮਾਰਗ ਤੇ ਚੱਲ ਪਵੇ, ਪੰਜਾਂ ਬਾਣੀਆਂ ਸੱਤਾਂ ਬਾਣੀਆਂ ਦਾ ਨਿਤਨੇਮ ਕਰ ਲਵੇ, ਮਹਾਰਾਜ ਦੀ ਯਾਦ ਨੂੰ ਆਪਣੇ ਦਿਲ ਵਿੱਚ ਸਦਾ ਵਸਾ ਕੇ ਰੱਖੇ, ਤਾਂ ਸਤਿਗੁਰੂ ਜੀ ਐਸੇ ਗੁਰਸਿੱਖ ਦਾ ਵੀ ਭਲਾ ਕਰ ਦਿੰਦੇ ਹਨ। ਸੋ ਆਓ ਇਸ ਕੀਮਤੀ ਸਮੇਂ ਨੂੰ ਜਿਹੜਾ ਸਾਨੂੰ ਵੱਡਿਆਂ ਭਾਗਾਂ ਦੇ ਨਾਲ ਮਿਲਿਆ ਹੈ, ਇਹਨੂੰ ਲੇਖੇ ਵਿੱਚ ਤਾਂ ਹੀ ਆਪਾਂ ਪਾ ਸਕਦੇ ਹਾਂ ਜੇ ਇੱਥੇ ਮਨ ਦੀ ਇਕਾਗਰਤਾ ਹੋਵੇਗੀ। ਤੇ ਮਨ ਕਿਤੇ ਹੋਰ ਹੈ ਫਿਰ ਵੀ ਹਾਜ਼ਰੀ ਨਹੀਂ ਲੱਗਣੀ। ਇਸ ਚਿੱਤ ਦੀ ਬਿਰਤੀ ਨੂੰ ਇਕਾਗਰ ਕਰੀਏ। ਔਰ ਸਾਧ ਸੰਗਤ ਜੀ, ਅੱਜ ਦੇ ਜੋ ਹਫ਼ਤਾਵਾਰੀ ਦੀਵਾਨ ਹਨ, ਇਹ ਮੁਕਤਸਰ ਸਾਹਿਬ ਜੀ ਦੇ ਜੋ 40 ਮੁਕਤੇ ਸ਼ਹਾਦਤ ਨੂੰ ਪ੍ਰਾਪਤ ਕੀਤੇ, ਉਹਨਾਂ ਦੀ ਯਾਦ ਵਿੱਚ ਸੁੰਦਰ ਦੀਵਾਨ ਅੱਜ ਸਜਾਏ ਜਾ ਰਹੇ ਹਨ। ਟੂਕ ਮਾਤਰ ਆਪਾਂ ਗੁਰ ਇਤਿਹਾਸ ਦੀ ਕਥਾ ਵਿਚਾਰ ਵੀ ਸਰਵਣ ਕਰਾਂਗੇ ਔਰ ਜੋ ਲੜੀਵਾਰ ਸ੍ਰੀ ਆਸਾ ਜੀ ਦੀ ਵਾਰ ਦੀ ਬਾਣੀ ਦੀ ਪਾਵਨ ਕਥਾ ਚੱਲ ਰਹੀ ਹੈ, ਉਹ ਵੀ ਆਪਾਂ ਬਾਅਦ ਵਿੱਚ ਸਰਵਣ ਕਰਾਂਗੇ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਚਮਕੌਰ ਸਾਹਿਬ ਤੋਂ ਜੰਗ ਲੜ ਕੇ ਸਤਿਗੁਰੂ ਜੀ ਮਾਲਵੇ ਦੀ ਧਰਤੀ ਤੇ ਪੁੱਜੇ ਐ, ਰਾਮੇਆਣਾ ਨਗਰ ਹੈ, ਇੱਥੇ ਮਹਾਰਾਜ ਪੁੱਜੇ ਐ ਤਾਂ ਮਾਝੇ ਦੇਸ਼ ਦੀਆਂ, ਕਿਉਂਕਿ ਇਹ ਪਹਿਲਾਂ ਦੇਸ਼ ਹੀ ਆਖੇ ਜਾਂਦੇ ਸਨ, ਮਾਝਾ ਦੇਸ਼, ਮਾਲਵਾ ਦੇਸ਼, ਦੁਆਬਾ ਦੇਸ਼। ਇਹ ਮਾਝੇ ਦੀ ਇਲਾਕੇ ਦੀ ਜਿਹੜੀ ਪੰਚਾਇਤਾਂ ਸਨ, ਜਿਹੜੇ ਮੁਖੀ ਮੋਹਤਬਾਰ ਸਰਪੰਚ, ਪੰਚ ਆਦਿਕ ਸਨ, ਇਹ ਸਾਰੇ ਇਲਾਕੇ ਦੇ ਇਕੱਠੇ ਹੋ ਕੇ ਸਤਿਗੁਰੂ ਜੀ ਪਾਸ ਗਏ ਰਾਮਿਆਣੇ ਦੀ ਧਰਤੀ ਤੇ। ਉੱਥੇ ਜਾ ਕੇ ਸਾਰੇ ਬੇਨਤੀ ਕਰਨ ਲੱਗੇ, ਮਹਾਰਾਜ ਸਾਹਿਬ, ਅਸੀਂ ਤੁਹਾਡੀ ਦਿੱਲੀ ਦਰਬਾਰ ਦੇ ਨਾਲ ਸੁਲ੍ਹਾ ਕਰਵਾ ਦਿੰਦੇ ਹਾਂ, ਮੇਲ ਮਿਲਾਪ ਦੁਬਾਰਾ ਤੋਂ ਕਰਵਾ ਦਿੰਦੇ ਹਾਂ, ਤੁਸੀਂ ਇਹ ਜਿਹੜਾ ਵੈਰ ਭਾਵ ਰੱਖਿਆ ਹੋਇਆ ਹੈ। ਪਰ ਸਤਿਗੁਰੂ ਜੀ ਤਾਂ ਨਿਰਵੈਰ ਹਨ, ਪਰ ਇਹਨਾਂ ਨੇ ਇਉਂ ਹੀ ਸ਼ਬਦ ਵਰਤੇ, ਕਹਿੰਦੇ ਮਹਾਰਾਜ ਜਿਹੜਾ ਵੈਰ ਭਾਵ ਰੱਖਿਆ ਹੋਇਆ ਹੈ ਤਿਆਗ ਦੇਵੋ, ਅਸੀਂ ਤੁਹਾਡਾ ਮੇਲ ਮਿਲਾਪ ਕਰਵਾ ਦਿੰਦੇ ਹਾਂ। ਤਾਂ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਉਸ ਵਕਤ ਬੀਰ ਰਸ ਵਿੱਚ ਆ ਗਏ। ਕਹਿਣ ਲੱਗੇ, ਜਦੋਂ ਸਾਡੇ ਵੱਡੇ ਸਤਿਗੁਰੂ ਪੰਜਵੇਂ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ ਸੀ, ਉਦੋਂ ਤੁਸੀਂ ਇਹ ਵੈਰ ਭਾਵ ਕਿਉਂ ਨਾ ਮਿਟਾਇਆ?
ਜਦੋਂ ਸਾਡੇ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਚਾਂਦਨੀ ਚੌਕ ਵਿਖੇ ਦਿੱਲੀ ਵਿਖੇ ਸ਼ਹੀਦ ਕੀਤਾ, ਉਦੋਂ ਤੁਸੀਂ ਕਿੱਥੇ ਗਏ ਸੀ? ਜਦੋਂ ਅਨੰਦਪੁਰ ਸਾਹਿਬ 7-8 ਮਹੀਨੇ ਘੇਰਾ ਪਿਆ ਰਿਹਾ, ਚਮਕੌਰ ਦੀ ਗੜ੍ਹੀ ਵਿੱਚ ਸਾਨੂੰ ਸਾਡੇ ਜਾਨ ਤੋਂ ਵੱਧ ਪਿਆਰੇ ਗੁਰਸਿੱਖ ਸ਼ਹੀਦੀ ਨੂੰ ਪ੍ਰਾਪਤ ਕਰ ਗਏ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਫਿਰ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਵੀ ਨੀਹਾਂ ਵਿੱਚ ਚਿਣ ਕੇ ਸਰਹੰਦ ਵਿੱਚ ਸ਼ਹੀਦ ਕੀਤਾ ਗਿਆ। ਉਦੋਂ ਤੁਸੀਂ ਕਿੱਥੇ ਗਏ ਸੀ? ਤੁਸੀਂ ਉਦੋਂ ਕਿਉਂ ਨਾ ਆ ਕੇ ਸੁਲਾਹ ਕਰਾਈ? ਸੋ ਮਹਾਰਾਜ ਇਹਨਾਂ ਦੇ ਦਿਲ ਦੀ ਜਾਣ ਕੇ, ਕਿਉਂਕਿ ਮਨ ਵਿੱਚ ਪਹਿਲਾਂ ਹੀ ਵਿਚਾਰ ਕਰਕੇ ਆਏ ਸਨ ਕਿ ਅਸੀਂ ਸਤਿਗੁਰੂ ਜੀ ਨੂੰ ਬੇਦਾਵਾ ਲਿਖ ਦੇਣਾ ਹੈ। ਉਸ ਵਕਤ ਮਹਾਰਾਜ ਕਹਿਣ ਲੱਗੇ, ਜੇ ਤੁਹਾਡਾ ਦਿਲ ਸਾਡੀ ਸਿੱਖੀ ਨੂੰ ਧਾਰਨ ਕਰਨ ਵਿੱਚ ਨਹੀਂ ਹੈ ਤਾਂ ਸਾਨੂੰ ਬੇਦਾਵਾ ਲਿਖ ਦਿਓ। ਅੰਤਰਜਾਮੀ ਸਤਿਗੁਰੂ ਜੀ ਦੀ ਇਹ ਗੱਲ ਜਾਣ ਕੇ ਇਹ ਜਿਹੜੀਆਂ ਮਾਝੇ ਦੀਆਂ ਪੰਚਾਇਤਾਂ ਸਨ, ਪੰਚ ਸਰਪੰਚ ਆਏ ਸਨ, ਇਹਨਾਂ ਨੇ ਸਾਧ ਸੰਗਤ ਜੀ ਉਸ ਵਕਤ ਬੇਦਾਵਾ ਲਿਖਿਆ ਕਿ ਅੱਜ ਤੋਂ ਬਾਅਦ ਤੁਸੀਂ ਮਹਾਰਾਜ ਸਾਡੇ ਗੁਰੂ ਨਹੀਂ ਔਰ ਅਸੀਂ ਤੁਹਾਡੇ ਸਿੱਖ ਨਹੀਂ। ਆਮ ਪ੍ਰਚਲਿਤ ਇਹ ਹੈ ਕਿ ਕਿਉਂਕਿ ਗਿਆਨੀ ਗਿਆਨ ਸਿੰਘ ਜੀ ਨੇ ਵੀ ਇਹ ਲਿਖ ਦਿੱਤਾ ਹੈ ਕਿ ਇਹ ਜਿਹੜਾ ਬੇਦਾਵਾ ਸੀ ਭਾਈ ਮਹਾਂ ਸਿੰਘ ਨੇ ਲਿਖਿਆ ਸੀ। ਨਹੀਂ ਸਾਧ ਸੰਗਤ ਜੀ, ਇਹ ਜਿਹੜਾ ਬੇਦਾਵਾ ਭਾਈ ਮਹਾਂ ਸਿੰਘ ਵੱਲੋਂ ਨਹੀਂ ਸੀ ਲਿਖਿਆ ਗਿਆ, ਇਹ ਮਾਝੇ ਦੀਆਂ ਪੰਚਾਇਤਾਂ ਨੇ, ਮੁਖੀ ਮੋਹਤਬਾਰ ਸਿੰਘਾਂ ਨੇ ਇਹ ਲਿਖਿਆ ਸੀ ਜਾ ਕੇ ਸਿੱਖਾਂ ਨੇ। ਔਰ ਭਾਈ ਮਹਾਂ ਸਿੰਘ ਕੇਵਲ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਨਾਲ ਪੰਚਾਇਤਾਂ ਦੇ ਗਏ ਸਨ। ਔਰ ਉਧਰੋਂ ਸਾਧ ਸੰਗਤ ਜੀ ਪਿੱਛੋਂ ਇੱਕ ਸਿੰਘ ਸੁਨੇਹਾ ਲੈ ਕੇ ਆਇਆ ਹੈ ਕਿ ਵਜੀਦ ਖਾਂ ਫੌਜ ਦੀ ਚੜ੍ਹਾਈ ਕਰਕੇ ਨੇੜੇ ਪੁੱਜ ਗਿਆ ਹੈ, ਮਹਾਰਾਜ ਸਾਨੂੰ ਇਸ ਤੋਂ ਅੱਗੇ ਕੂਚ ਕਰਨਾ ਚਾਹੀਦਾ, ਕੋਈ ਚੰਗੀ ਜਗ੍ਹਾ ਵੇਖ ਕੇ ਉੱਥੇ ਟਿਕਾਣਾ ਕਰਨਾ ਚਾਹੀਦਾ ਹੈ। ਇਹ ਸਤਿਗੁਰੂ ਜੀ ਨੂੰ ਇਹਨਾਂ ਮਾਝੇ ਦੀਆਂ ਪੰਚਾਇਤਾਂ ਨੇ ਜਦੋਂ ਬੇਦਾਵਾ ਲਿਖਿਆ, ਮਹਾਰਾਜ ਨੇ ਉਹ ਬੇਦਾਵਾ ਲੈ ਕੇ ਆਪਣੀ ਜੇਬ ਵਿੱਚ ਪਾ ਲਿਆ ਔਰ ਇਹ ਸਿੱਖੀ ਤੋਂ ਖਾਰਜ ਹੋ ਕੇ ਵਾਪਸ ਮੁੜ ਗਏ। ਪਰ ਜਦੋਂ ਭਾਈ ਮਹਾਂ ਸਿੰਘ ਨੂੰ ਸਾਰੀ ਗੱਲ ਬਾਰੇ ਪਤਾ ਲੱਗਾ ਤਾਂ ਉੱਥੇ ਸਾਧ ਸੰਗਤ ਜੀ ਇਹਨਾਂ ਦੇ ਨਾਲ 40 ਸਿੰਘ ਹੋਰ ਵੀ ਗਏ ਹੋਏ ਸਨ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਔਰ ਭਾਈ ਮਹਾਂ ਸਿੰਘ ਨੇ ਫਿਰ ਸਾਧ ਸੰਗਤ ਜੀ ਸਾਰੇ ਸਿੰਘਾਂ ਨੂੰ ਲਲਕਾਰ ਕਿ ਮਹਾਰਾਜ ਦੇ ਬਚਨ ਹਨ, ਸਾਹਿਬ ਸੰਕਟ ਸੰਕਟ ਵੈ ਸੇਵਕ ਭੱਜੈ, ਚਿਰੰਕਾਲ ਨਾ ਜੀਵੈ ਦੋਊ ਕੁਲ ਲੱਜੈ। ਮਹਾਰਾਜ ਦਾ ਬਚਨ ਹੈ ਕਿ ਮਾਲਕ ਤੇ ਐਸਾ ਸਮਾਂ ਬਣ ਆਵੇ ਔਰ ਸੇਵਕ ਮਾਲਕ ਨੂੰ ਛੱਡ ਕੇ ਭੱਜ ਜਾਵੇ ਤਾਂ ਬਹੁਤਾ ਲੰਮਾ ਸਮਾਂ ਉਹ ਜ਼ਿੰਦਗੀ ਜਿਉ ਨਹੀਂ ਸਕਦਾ ਔਰ ਉਹਨੂੰ ਦੋਵਾਂ ਲੋਕਾਂ ਵਿੱਚ ਸ਼ਰਮਸ਼ਾਰ ਹੋਣਾ ਪੈਂਦਾ ਹੈ।
ਇਹ ਮਾਝੇ ਦੀਆਂ ਪੰਚਾਇਤਾਂ ਨੇ ਤਾਂ ਸਾਡਾ ਲੋਕ ਪਰਲੋਕ ਖਰਾਬ ਕਰ ਦਿੱਤਾ, ਸਾਨੂੰ ਕਿਸੇ ਜੋਗਾ ਨਹੀਂ ਰਹਿਣ ਦਿੱਤਾ, ਮੂੰਹ ਦਿਖਾਉਣ ਜੋਗਾ ਨਹੀਂ ਰਹਿਣ ਦਿੱਤਾ। ਹੁਣ ਸਾਨੂੰ ਇੱਥੇ ਸਤਿਗੁਰੂ ਜੀ ਦੇ ਦਰ ਤੇ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਇਸ ਕਰਕੇ ਤੁਸੀਂ ਆਓ। ਔਰ ਜਿਵੇਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਖਿੱਚੀ ਸੀ, ਇਵੇਂ ਭਾਈ ਮਹਾਂ ਸਿੰਘ ਨੇ ਵੀ ਲਕੀਰ ਖਿੱਚੀ ਹੈ ਔਰ ਆਖਿਆ ਹੈ ਸਾਰਿਆਂ ਦੇ ਤਾਈਂ ਕਿ ਅਸੀਂ ਇੱਥੇ ਹੀ ਸ਼ਹਾਦਤ ਪ੍ਰਾਪਤ ਕਰਾਂਗੇ, ਦੁਸ਼ਮਣ ਦੀ ਫੌਜ ਨੂੰ ਸਤਿਗੁਰੂ ਜੀ ਦੇ ਨੇੜੇ ਨਹੀਂ ਜਾਣ ਦੇਵਾਂਗੇ ਜਿੰਨਾ ਚਿਰ ਤੱਕ ਸਾਡੇ ਸਰੀਰ ਵਿੱਚ ਪ੍ਰਾਣ ਚੱਲਦੇ ਆ। ਇਉਂ ਸਾਧ ਸੰਗਤ ਜੀ ਪ੍ਰਣ ਕਰਕੇ ਇਹਨਾਂ ਗੁਰਸਿੱਖਾਂ ਨੇ ਉਹ ਜਿਹੜੀ ਢਾਬ ਸੀ ਉੱਥੇ ਖਿਦਰਾਣੇ ਦੀ ਢਾਬ, ਉੱਥੇ ਸਾਧ ਸੰਗਤ ਜੀ ਇਹਨਾਂ ਨੇ ਜੋ ਬੇਰੀਆਂ ਦੇ ਝਾੜ ਸਨ ਉਹਨਾਂ ਤੇ ਆਪਣੇ ਚਾਦਰੇ ਪਾ ਦਿੱਤੇ। ਦੁਸ਼ਮਣ ਨੂੰ ਦੂਰੋਂ ਇਉਂ ਪ੍ਰਤੀਤ ਹੋਵੇ ਜਿਵੇਂ ਬਹੁਤ ਤੰਬੂ ਹਨ, ਬੜੀ ਗੁਰਸਿੱਖਾਂ ਦੀ ਫੌਜ ਇੱਥੇ ਖੜੀ ਹੈ। ਉੱਥੇ ਸਾਧ ਸੰਗਤ ਜੀ ਫਿਰ 5-5 6-6 ਸਿੰਘਾਂ ਦੇ ਜਥਿਆਂ ਨੇ ਗਾਂਹ ਹੋ ਕੇ ਦੁਸ਼ਮਣ ਦੇ ਨਾਲ ਜੰਗ ਕੀਤਾ ਔਰ ਲੰਮਾ ਸਮਾਂ ਜੰਗ ਕੀਤਾ। ਦੁਸ਼ਮਣ ਦੀ ਫੌਜ ਦੇ ਹਜ਼ਾਰਾਂ ਜਿਹੜੇ ਵੈਰੀ ਸਨ ਉਹ ਮਾਰੇ ਔਰ ਇਉਂ ਸ਼ਹਾਦਤਾਂ ਪ੍ਰਾਪਤ ਕੀਤੀਆਂ। ਔਰ ਉਧਰ ਸਤਿਗੁਰੂ ਜੀ ਟਿੱਬੀ ਸਾਹਿਬ ਵਾਲੇ ਸਥਾਨ ਤੇ ਚੜ੍ਹ ਕੇ ਉੱਪਰੋਂ ਤੀਰ ਛੱਡ ਰਹੇ ਹਨ। ਜਦੋਂ ਲੰਮਾ ਸਮਾਂ ਜੰਗ ਯੁੱਧ ਚੱਲਿਆ, ਉੱਥੇ ਪਾਣੀ ਦੀ ਘਾਟ ਸੀ, ਜਿਹੜੀ ਫੌਜ ਸੀ ਉਹ ਦੁਸ਼ਮਣਾਂ ਦੀ ਤੁਰਕਾਂ।